ਸ਼ੁਰੂ ਕਰ ਸਕਦੇ ਹਾਂ। ਮੈਂ ਰੂਬਰੂ ਕਰਾਉਣਾ ਲੋਕ ਭਲਾਈ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਡਾਕਟਰ ਪਰਮਿੰਦਰ ਸਿੰਘ ਜੀ, ਨੈਸ਼ਨਲ ਅਵਾਰਡ ਜੇਤੂ ਨੇ, ਜਿਨ੍ਹਾਂ ਸਦਕਾ ਅਸੀਂ ਕਈ ਚਿਹਰਿਆਂ ਨੂੰ ਨਸ਼ਾ ਮੁਕਤ ਕਰ ਚੁੱਕੇ ਹਾਂ। ਬਲਜੀਤ ਵੀਰ ਜੀ, ਜਿਹੜੇ ਲਗਾਤਾਰ ਇਸ ਨਾਟਕ ਨਾਲ ਜੁੜੇ ਹੋਏ ਆ। ਬਲਜੀਤ ਬਜੀਦ ਕੇ ਮੇਰਾ ਵੀਰ, ਚਲੋ ਇਹਨਾਂ ਤੋਂ ਪਹਿਲਾਂ ਇੱਕ ਸਾਡੀ ਭੈਣ ਖੜੀ ਹੈ। ਇਹਨਾਂ ਨੂੰ ਤੁਸੀਂ ਅਕਸਰ ਹੀ ਜਿਹੜਾ ਸੋਸ਼ਲ ਮੀਡੀਆ ਦੇ ਵੱਡੇ ਵੱਡੇ ਪਲੇਟਫਾਰਮਾਂ ਤੇ ਦੇਖ ਸਕਦੇ ਹੋ, ਅਕਸਰ ਹੀ ਮਾਂ ਦਾ ਕਿਰਦਾਰ ਆ ਜਿਹੜਾ ਨਿਭਾਉਂਦੇ ਨਜ਼ਰ ਆਉਂਦੇ ਆ। ਥੋੜੇ ਦਿਨ ਪਹਿਲਾਂ ਹੀ ਮਾਂ ਵਰਸਸ ਗਰੀਬੀ, ਕੱਲ ਹੀ ਇਹਨਾਂ ਦਾ ਗੀਤ ਰਿਲੀਜ਼ ਹੋਇਆ, ਜਿਹਦੇ ਵਿੱਚ ਦੱਸਿਆ ਗਿਆ ਕਿ ਜੇ ਘਰ ਵਿੱਚ ਗਰੀਬੀ ਨਾ ਹੁੰਦੀ ਤਾਂ ਪੁੱਤ ਮੈਂ ਤੈਨੂੰ ਅੱਖਾਂ ਤੋਂ ਓਹਲੇ ਨਾ ਕਰਦੀ। ਗੀਤ ਸੁਣਿਓ, ਮਾਂ ਵਰਸਸ ਗਰੀਬੀ, ਬਹੁਤ ਸੋਹਣਾ ਕਿਰਦਾਰ ਆ ਇਹਨਾਂ ਦਾ, ਭੈਣ ਨੇ ਸਾਡੇ ਨਿਭਾਇਆ। ਜੇਕਰ ਗੱਲ ਕਰੀਏ ਤਾਂ ਇਹ ਭੈਣ ਨੇ ਬਜ਼ੁਰਗਾਂ ਦੀ ਸੇਵਾ ਲਈ ਇੱਕ ਆਸ਼ਰਮ ਖੋਲ੍ਹਿਆ ਰਾਏਕੋਟ ਦੇ ਵਿੱਚ। ਆਪਣਾ ਬਜ਼ੁਰਗਾਂ ਦੇ ਨਾਲ ਪਿਆਰ ਇੰਨਾ ਕਿ ਇਹਨਾਂ ਨੇ ਮੈਰਿਜ ਕਰਾਉਣ ਤੋਂ ਇਨਕਾਰ ਕਰ ਦਿੱਤਾ। ਉਹ ਕਹਿੰਦੇ ਮੈਂ ਬਜ਼ੁਰਗ ਨਹੀਂ ਛੱਡ ਸਕਦੀ, ਆਸ਼ਰਮ ਚਲਾ ਰਹੇ ਆ। ਮੇਰਾ ਵੀਰ ਜਗਸੀਰ ਬਬਲੂ, ਇਹ ਵੈਸੇ ਐਕਟ ਕਰਦਾ, ਕਿਤੇ ਉਧਰ ਸਮਝਿਓ ਵੀ ਸੱਚੀ ਓ ਖਾਂਦਾ, ਉਦਾਂ ਤਾਂ ਇਹ ਆਯੁਰਵੈਦ ਡਾਕਟਰ ਹੈ, ਠੀਕ ਹੈ, ਇਹ ਡਾਕਟਰ ਹੈਗਾ ਆਯੁਰਵੈਦ ਤੇ ਐਕਟ ਕਰਦਾ, ਪਰ ਬਾਖੂਬੀ ਇੰਨਾ ਕੁ ਨਿਭਾਉਂਦਾ ਕਿ ਅਸੀਂ ਜਦੋਂ ਤੁਹਾਡੇ ਚਿਹਰਿਆਂ ਵੱਲ ਦੇਖਦੇ ਹਾਂ ਤਾਂ ਸੀਰੀਅਸ ਹੁੰਦਾ, ਅੱਖਾਂ ਵਿੱਚੋਂ ਹੰਝੂ ਆਉਣ ਲੱਗ ਜਾਂਦੇ ਆ। ਪਰ ਅਸੀਂ ਇਹ ਗੱਲ ਕਹਿਣੇ ਆ ਕਿ ਤਸਵੀਰ ਕਿਸੇ ਘਰ ਦੀ ਨਾ ਹੋਵੇ, ਕਿਸੇ ਘਰ ਵਿੱਚ ਮਾਂ ਨੂੰ ਸੰਗਲ ਨਾ ਲਾਉਣੇ ਪੈਣ। ਬਾਕੀ ਡਾਕਟਰ ਸਾਹਿਬ ਗੱਲ ਕਰਨਗੇ ਸਾਡੇ ਨਾਲ। ਹਾਂਜੀ।
ਹਾਂਜੀ, ਤੁਸੀਂ ਜਿਹੜਾ ਸਾਡਾ ਇੱਕ ਨਾਟਕ ਦੇ ਰੂਪ ਵਿੱਚ ਸੱਚਾਈ ਦੇਖੀ ਆ, ਪੰਜਾਬ ਦਾ ਦੁਖਾਂਤ ਆ ਇਹ। ਹੁਣ ਮੈਂ ਸਾਰਿਆਂ ਨਾਲ ਇੱਕ ਫਤਿਹ ਦੀ ਸਾਂਝ ਸਾਂਝੀ ਕਰਨੀ ਚਾਹਾਂਗੇ ਆਪਾਂ। ਗੱਜ ਕੇ ਬੋਲਿਓ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿੱਦਾਂ ਸਾਡੇ ਫਿਰੋਜ਼ ਖਾਨ ਵੀਰ ਨੇ ਦੱਸਿਆ ਹੀ ਹੈ ਸਾਡੀ ਟੀਮ ਬਾਰੇ ਸਾਰਾ, ਅਸੀਂ ਇੱਕ ਬੇਨਤੀ ਕਰਾਂਗੇ ਪਿੰਡ ਦੇ ਸਾਡੇ ਮੁਖੀ ਸਰਪੰਚ ਸਾਹਿਬ ਨੂੰ ਤੇ ਸਾਡੇ ਸੈਕਟਰੀ ਸਾਹਿਬ ਕਿ ਜਿਹੜਾ ਵੀ ਕੋਈ ਤੁਹਾਡੇ ਪਿੰਡ ਦੇ ਵਿੱਚ ਤੁਹਾਨੂੰ ਲੱਗਦਾ ਕੋਈ ਬੱਚਾ ਨਸ਼ੇ ਦਲਦਲ 'ਚ ਫਸਿਆ ਹੋਇਆ, ਆਪਾਂ ਉਹਨੂੰ ਕਈ ਵਾਰੀ ਨਸ਼ੇੜੀ, ਚੋਰ ਮਜਬੂਰੀ ਬਣ ਜਾਂਦੇ ਚੋਰੀਆਂ ਕਰਨੀਆਂ, ਉਹਨੂੰ ਪਿਆਰ ਕਰੋ। ਪਿਆਰ ਕਰਕੇ ਜੇ ਉਹ ਤੁਹਾਨੂੰ ਕਹਿੰਦਾ ਜੀ ਮੈਂ ਇਸ ਦਲਦਲ 'ਚੋਂ ਨਿਕਲਣਾ ਚਾਹੁੰਦਾ, ਸਰਪੰਚ।